ਅੰਗਰੇਜ਼ ਸਿੰਘ ਨਾਮ ਆ ਜੀ ਮੇਰਾ, ਸਸਰਾਲੀ ਦੇ ਰਹਿਣ ਵਾਲਾ ਵਾਂ।
ਹਾਂਜੀ ਹਾਂਜੀ ਅੰਗਰੇਜ਼ ਜੀ, ਕੀ ਹਾਲਾਤ ਕਿੰਨਾ ਕਿ ਦੇਖਿਆ ਜਾਵੇ ਏਰੀਆ ਆਪਣਾ ਨੁਕਸਾਨ ਹੈਗਾ ਜਿਹੜਾ ਇਸ
ਚਲੋ ਜੀ, ਜਿਹੜਾ ਨੁਕਸਾਨ ਤਾਂ ਜਿਹੜਾ ਹੋ ਗਿਆ ਹੋ ਗਿਆ ਜੀ। ਅਸੀਂ ਤਾਂ ਇਹ ਕਹਿੰਦੇ ਆ ਵੀ ਮਤਲਬ ਹੁਣ ਬਚਾਅ ਆ, ਠੀਕ ਆ ਜੀ। ਚਲੋ ਜਿਹੜਾ ਬੰਨ੍ਹ ਸੀ, ਢਾਹ ਮਤਲਬ ਲੱਗੀ ਆ ਤੇ ਮਤਲਬ ਮੰਤਰੀ ਸਾਹਿਬ ਨੇ ਦੋ ਸੌ ਬੰਦਾ ਭੇਜਿਆ ਵਾ, ਲੱਗੇ ਆ ਜਾਲ ਲਾਉਣ, ਬਚਾਅ ਕਰਨ ਲੱਗੇ ਹੋਏ ਆ ਜੀ। ਮਤਲਬ ਨਗਰ 'ਚ ਪਾਣੀ ਨਹੀਂ ਵੜਦਾ ਹੈਗਾ, ਪਾਣੀ ਤਿੰਨ ਚਾਰ ਫੁੱਟ ਮਤਲਬ ਅਹ, ਨੀਵਾਂ ਵਾ, ਦਰਿਆ ਦੇ ਵਿੱਚ ਆ, ਮਤਲਬ ਜ਼ਮੀਨਾਂ ਨੂੰ ਢਾਹ ਲੱਗ ਰਹੀ ਆ, ਉੱਦਾਂ ਮਤਲਬ ਬਚਾਅ ਵਾ, ਕੋਈ ਨੁਕਸਾਨ ਨਹੀਂ ਹੈਗਾ ਮਤਲਬ।
ਲੋਕਾਂ ਨੂੰ ਕੀ ਜ਼ਮੀਨਾਂ ਦਾ ਨੁਕਸਾਨ ਹੋ ਗਿਆ।
ਹਾਂਜੀ, ਲੋਕਾਂ ਨੂੰ ਅਪੀਲ ਇਹ ਕਰਦੇ ਆ ਜੀ, ਵੱਧ ਤੋਂ ਵੱਧ ਸਹਿ- ਸਹਿਯੋਗ ਦਿਓ, ਸੇਵਾ ਕਰੋ, ਬਸ ਆ ਕੇ ਇਹੀ ਹੈ ਜੀ।
ਲੋਕਾਂ ਨੂੰ ਕੀ ਅਪੀਲ ਕਰੋਗੇ? ਹਾਂਜੀ ਸਰ, ਤੁਸੀਂ ਲਗਾਤਾਰ ਕੀ ਹਾਲਾਤ ਬਣੇ ਹੋਏ ਨੇ, ਕਿਉਂਕਿ ਲਗਾਤਾਰ ਤੁਸੀਂ ਨਿਗਰਾਨੀ ਰੱਖ ਰਹੇ ਹੋ, ਤੇ ਕਿੰਨੇ ਕੁ ਬਚਾਅ ਜਿਹੜਾ ਹੋ ਚੁੱਕਾ ਹੈ?
ਬਚਾਅ ਸਾਡੇ ਸੱਚੇ ਪਾਤਸ਼ਾਹ ਨੇ ਬਹੁਤ ਬਚਾਅ ਕੀਤਾ, ਠੀਕ ਹੈ ਨੀ। ਉੱਨੀ ਸੌ ਅਠਾਸੀ ਸਾਡੇ ਪਿੰਡ ਇੰਨਾ ਇੰਨਾ ਪਾਣੀ ਆ ਗਿਆ ਸੀ। ਇਸ ਵੇਲੇ ਪਾਣੀ ਬਾਹਰ ਨਹੀਂ ਆ ਰਿਹਾ। ਪਾਣੀ ਦਾ ਜਿਹੜਾ ਹੈਗਾ ਡਾਊਨ ਆ ਪਿੱਛੋਂ ਦਰਿਆ 'ਚ, ਉੱਪਰ ਨਹੀਂ ਚੱਲ ਰਿਹਾ, ਢੇਗਾ ਰਹਿੰਦੇ। ਜ਼ਮੀਨ ਦਾ ਨੁਕਸਾਨ ਹੋਇਆ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਇਸ ਵੇਲੇ ਮੰਤਰੀ ਸਾਡੇ ਹਰਦੀਪ ਸਿੰਘ ਮੁੰਡੀਆਂ, ਉਹਨਾਂ ਨੇ ਦੋ ਸੌ ਬੰਦਾ ਇੱਥੇ ਭੇਜਿਆ ਵਰਕਰ ਆਪਦਾ ਸੇਵਾ ਵਾਸਤੇ। ਦੇਖੋ ਸਾਰੇ ਘੁੰਮ ਰਹੇ, ਕੋਈ ਕਮੀ ਨਹੀਂ ਕਿਸੇ ਦੀ।
ਤੇ ਪਿੰਡ ਵਾਲੇ ਲਗਾਤਾਰ ਤੇ ਕੋਰਨਾ ਮਿਲ ਕੇ
ਪਿੰਡ ਵਾਲਿਆਂ ਨੂੰ ਤਾਂ ਪੰਦਰਾਂ ਦਿਨ ਹੋ ਗਏ ਲੱਗਿਆਂ ਨੂੰ, ਸਾਰੇ ਮਦਦ ਕਰ ਰਹੇ, ਬਹੁਤ ਮਦਦ ਆ।
ਜੀ ਜੀ ਪ੍ਰਸ਼ਾਸਨ ਤੋਂ ਕਿਵੇਂ ਸਹਿਯੋਗ ਮਿਲਦਾ ਰਿਹਾ?
ਪ੍ਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਆ। ਡੀਸੀ ਸਾਹਿਬ ਇੱਥੇ ਨਾਲ ਨੂੰ ਨਾਲ ਪੱਥਰ ਚੁਕਾਉਂਦੇ ਆ, ਸਾਰੇ ਨਾਲ ਰਹਿੰਦੇ ਆ। ਐਸਡੀਐਮ ਸਾਹਿਬ ਮੈਡਮ ਇੱਥੇ ਆ ਤੇ ਏਡੀਸੀ ਸਾਹਿਬ ਇੱਥੇ ਆ, ਸਾਰਾ ਮਹਿਕਮਾ ਇੱਥੇ, ਕਨਗੋ, ਪਟਵਾਰੀ, ਤਹਿਸੀਲਦਾਰ ਸਾਰੇ ਇੱਥੇ ਹੀ। ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਇੱਕ ਸਾਨੂੰ ਮੁਆਵਜ਼ਾ ਮਿਲੇ, ਇੱਕ ਸਾਨੂੰ ਜ਼ਮੀਨ ਦੇ ਪੈਸੇ ਮਿਲਣੇ ਚਾਹੀਦੇ ਆ, ਕਿਉਂਕਿ ਇਹ ਜ਼ਮੀਨ ਜੰਮਣ ਯੋਗ ਨਹੀਂ ਰਹੀ। ਇਹ ਦਰਿਆ ਬਣ ਗਿਆ, ਰੇਤਾ ਬਣ ਗਿਆ, ਇਹ ਜੰਮਣੀ ਨਹੀਂ। ਸਾਨੂੰ ਪੂਰਾ ਸਹਿਯੋਗ ਦਿਓ ਸਰਕਾਰ ਤੇ ਸਾਨੂੰ ਪੈਸਾ ਮਿਲੇ ਜ਼ਮੀਨ ਦਾ ਜਿੰਨਾ ਮਿਲਣਾ। ਠੀਕ ਹੈ ਜੀ।
अभी क्या सिचुएशन बनी हुई है? आप लगातार यहाँ पे ध्यान दे रहे हैं, निगरानी कर रहे हैं।
ਪ੍ਰਸ਼ਾਸਨ ਵੱਲੋਂ ਜੀ ਸਾਰਿਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਤੇ ਰੋਟੇਸ਼ਨ ਦੇ ਹਿਸਾਬ ਨਾਲ ਸਾਰੇ ਡਿਪਾਰਟਮੈਂਟਸ ਆ ਰਹੇ ਆ ਇੱਥੇ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ। ਪਲੱਸ ਆਰਮੀ ਵੀ ਇੱਥੇ ਸਾਡੇ ਨਾਲ ਹੈ, ਪਿੰਡ ਵਾਲੇ ਵੀ ਸਾਡੇ ਨਾਲ ਹੈ, ਕੁਝ ਐਨਜੀਓਜ਼ ਵੀ ਆ ਤੇ ਉਸ ਤੋਂ ਇਲਾਵਾ ਇਰੀਗੇਸ਼ਨ ਡਿਪਾਰਟਮੈਂਟ, ਸਾਰਿਆਂ ਦੇ ਸਾਥ ਦੇ ਨਾਲ ਸਿਚੁਏਸ਼ਨ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਿਸ ਤੋਂ ਤੱਕ ਵੀ ਹੋ ਸਕਦਾ ਜਿਹੜੀ ਢਾਹ ਲੱਗ ਰਹੀ ਹੈ ਪਾਣੀ ਦੀ, ਆਪਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
हाँ, आज सर बंद बनाए जा रहे हैं और उस तरह?
ਨਹੀਂ, ਉਹੀ ਬੰਦ ਜਿਹੜਾ ਪਰਮਾਨੈਂਟ ਤੁਸੀਂ ਸੀ, ਉਹਦਾ ਤੁਹਾਨੂੰ ਪਤਾ ਡੈਮੇਜ ਹੋ ਚੁੱਕਿਆ, ਪਰ ਜਿਹੜਾ ਵਾ ਕਿ ਆਪਾਂ ਡੈਮੇਜ ਕੰਟਰੋਲ ਮੋਡ 'ਚ ਹੀ ਹੈ ਇਸ ਟਾਈਮ ਤੇ ਤਾਂ ਕਿ ਜਿਹੜਾ ਇਹ ਪਾਣੀ ਦਾ ਵਹਾਅ ਹੈ, ਇਹਦੇ ਵਿੱਚ ਕਿਸੇ ਦਾ ਜਾਨ ਤੇ ਮਾਲ ਦਾ ਨੁਕਸਾਨ ਨਾ ਹੋਵੇ ਜਾਂ ਘੱਟ ਤੋਂ ਘੱਟ ਹੋਵੇ, ਸਾਡੀ ਇਹੀ ਕੋਸ਼ਿਸ਼।
ਹਾਲੇ ਤੱਕ ਕੋਈ ਦਾ ਫਲੋ ਕਿੰਨਾ ਕਿੰਨਾ ਨਿਕਲ ਰਿਹਾ ਹੈ?
ਉਹ ਤਾਂ ਦੇਖੋ ਟੈਕਨੀਕਲ ਬੰਦੇ ਦੱਸ ਸਕਦੇ ਆ, ਬਟ ਜਦੋਂ ਦੇ ਸਵੇਰ ਦੇ ਮੇਰੀ ਡਿਊਟੀ ਆ, ਆਪਾਂ ਸਾਰੇ ਜਣੇ ਬੜੇ ਦੇਖਦੇ ਹੋ ਬੜੀ ਜੋਰੋ ਜੋਸ਼ ਖਰੋਸ਼ ਨਾਲ ਪਿੰਡ ਵਾਲੇ ਦੇ ਸਾਥ, ਕੁਝ ਐਨਜੀਓਜ਼ ਭਰਾ ਦਾ ਸਾਥ, ਸਾਰਿਆਂ ਦੇ ਨਾਲ ਆਪਾਂ ਇਹ ਕੰਮ ਨੂੰ ਲੱਗੇ ਹੋਏ।